ਵੱਡੀ ਖਬਰ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕੈਨੇਡਾ ਤੇ ਯੂਐਸ ਵਿਚਾਲੇ ਵਿਵਾਦ ਹੁਣ ਲਗਾਤਾਰ ਵਧਦਾ ਜਾ ਰਿਹਾ ਹੈ। ਦੱਸ ਦਈਏ ਕਿ ਜਦੋਂ ਤੋਂ ਡੋਨਾਲਡ ਟਰੰਪ ਰਾਸ਼ਟਰਪਤੀ ਬਣੇ ਨੇ ਤਾਂ ਬਿਆਨਬਾਜ਼ੀ ਉਹਨਾਂ ਦੀ ਸਾਹਮਣੇ ਆਉਂਦੀ ਰਹਿੰਦੀ ਹੈ। ਪਹਿਲਾਂ ਵੀ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਕੈਨੇਡਾ ਜਿਹੜਾ ਉਹ ਯੂਐਸ ਦਾ ਸੂਬਾ ਬਣ ਜਾਵੇ, 51ਵਾਂ ਸੂਬਾ ਬਣ ਜਾਵੇ, ਤੇ ਹੁਣ ਫਿਰ ਉਹਨਾਂ ਵੱਲੋਂ ਇੱਕ ਪੋਸਟ ਪਾਈ ਗਈ ਹੈ। ਪੋਸਟ ਦੇ ਵਿੱਚ ਕੈਨੇਡਾ ਦੇ ਨਕਸ਼ੇ ਦੇ ਉੱਤੇ ਯੂਐਸ ਲਿਖ ਕੇ, ਯੂਨਾਈਟਿਡ ਸਟੇਟ ਲਿਖ ਕੇ ਪਾਇਆ ਗਿਆ ਹੈ, ਜਿਸ ਦਾ ਹੁਣ ਰਿਪਲਾਈ Trudeau ਨੇ ਦਿੱਤਾ ਹੈ। Trudeau ਨੇ ਸਾਫ਼ ਇਨਕਾਰ ਕਰ ਦਿੱਤਾ ਹੈ ਕਿ ਕੈਨੇਡਾ ਜਿਹੜਾ ਹੈ ਉਹ ਯੂਐਸ ਦਾ 51ਵਾਂ ਸੂਬਾ ਨਹੀਂ ਬਣੇਗਾ। ਤਾਂ ਜਸਟਿਨ Trudeau ਨੇ ਟਰੰਪ ਦਾ ਜਿਹੜਾ ਆਫਰ ਹੈ ਉਸ ਨੂੰ ਠੁਕਰਾ ਦਿੱਤਾ ਹੈ। ਡੋਨਾਲਡ ਟਰੰਪ ਨੇ ਆਫਰ ਦਿੱਤਾ ਸੀ ਕੈਨੇਡਾ ਨੂੰ ਯੂਐਸ ਵਿੱਚ ਸ਼ਾਮਿਲ ਹੋਣ ਦਾ ਕਿ ਕੈਨੇਡਾ ਜਿਹੜਾ ਯੂਐਸ ਦੀ 51ਵੀਂ ਸਟੇਟ ਬਣ ਜਾਵੇ ਤਾਂ ਸੁਰੱਖਿਅਤ ਰਹੇਗਾ। ਇਹ ਟਰੰਪ ਨੇ ਕਿਹਾ ਕਿ ਜੇਕਰ ਕੈਨੇਡਾ ਯੂਐਸ ਦੇ ਵਿੱਚ ਸ਼ਾਮਿਲ ਹੋ ਜਾਂਦਾ ਹੈ ਤਾਂ ਉਹ ਸੁਰੱਖਿਅਤ ਰਹੇਗਾ, ਯੂਐਸ ਦੇ ਵਿੱਚ ਕੈਨੇਡਾ ਜਿਹੜਾ ਸੁਰੱਖਿਅਤ ਰਹੇਗਾ, ਜਿਸ ਨੂੰ ਜਸਟਿਨ Trudeau ਨੇ ਹੁਣ ਠੁਕਰਾ ਦਿੱਤਾ ਹੈ। ਟਰੰਪ ਨੇ ਇਹ ਵੀ ਕਿਹਾ ਸੀ ਕਿ ਅਸੀਂ ਚੀਨ ਅਤੇ ਰੂਸ ਦੇ ਜਹਾਜ਼ਾਂ ਤੋਂ ਵੀ ਕੈਨੇਡਾ ਨੂੰ ਬਚਾ ਕੇ ਰੱਖਾਂਗੇ ਅਤੇ ਕੈਨੇਡਾ ਤੇ ਯੂਐਸ ਵਿਚਾਲੇ ਜੋ ਟੈਰਿਫ ਦੀ ਦਿੱਕਤ ਹੈ, ਜੋ ਟੈਰਿਫ ਦੀ ਦਿੱਕਤ ਚੱਲ ਰਹੀ ਹੈ, ਉਸ ਦਾ ਵੀ ਹੱਲ ਕਰਾਂਗੇ। ਤਾਂ ਇਹ ਗੱਲਾਂ ਜਿਹੜੀਆਂ ਟਰੰਪ ਵੱਲੋਂ ਕੀਤੀਆਂ ਗਈਆਂ ਨੇ, ਇਹ ਗੱਲਾਂ ਟਰੰਪ ਨੇ ਕਹੀਆਂ ਨੇ ਕਿ ਜੇਕਰ ਕੈਨੇਡਾ ਯੂਐਸ ਦਾ 51ਵਾਂ ਸੂਬਾ ਬਣ ਜਾਂਦਾ ਹੈ ਤਾਂ ਉਸ ਨੂੰ ਕਈ ਸਹੂਲਤਾਂ ਵੀ ਦਿੱਤੀਆਂ ਜਾਣਗੀਆਂ, ਟੈਰਿਫ ਦੀ ਸਮੱਸਿਆ ਜਿਹੜੀ ਹੈ ਉਸ ਤੋਂ ਵੀ ਨਿਜਾਤ ਦਿੱਤੀ ਜਾਏਗੀ। ਹੋਰ ਕਈ ਗੱਲਾਂ ਜਿਹੜੀਆਂ ਨੇ ਉਹ ਯੂਐਸ ਵੱਲੋਂ ਕੈਨੇਡਾ ਦੇ ਲਈ ਕਹੀਆਂ ਗਈਆਂ ਨੇ। ਕੈਨੇਡਾ ਦੀ ਯੂਐਸ 'ਚ ਸ਼ਾਮਿਲ ਹੋਣ ਤੇ ਕੋਈ ਗੁੰਜਾਇਸ਼ ਨਹੀਂ ਆ, ਪਰ ਇਹ ਗੱਲ ਸਾਫ਼ ਤੌਰ ਤੇ Trudeau ਵੱਲੋਂ ਕਹਿ ਦਿੱਤੀ ਗਈ ਹੈ ਕਿ ਕੋਈ ਗੁੰਜਾਇਸ਼ ਹੀ ਨਹੀਂ ਬਣਦੀ ਕਿ ਕੈਨੇਡਾ ਜਿਹੜਾ ਹੈ ਉਹ ਯੂਐਸ 'ਚ ਸ਼ਾਮਿਲ ਹੋ ਜਾਵੇ। Trudeau ਨੇ ਕਿਹਾ ਕਿ ਸਾਡੇ ਦੋਹਾਂ ਦੇਸ਼ਾਂ ਦੇ ਲੋਕ ਇੱਕ ਦੂਜੇ ਨਾਲ ਵਪਾਰ ਤੇ ਸੁਰੱਖਿਆ ਦੇ ਪਾਰਟਨਰ ਹੋਣ ਕਰਕੇ ਫਾਇਦੇ 'ਚ ਹਨ। ਇਹ ਗੱਲ Trudeau ਨੇ ਕਹੀ ਹੈ ਕਿ ਦੋਹਾਂ ਦੇਸ਼ਾਂ ਦੇ ਵਿੱਚ ਵਿਵਾਦ ਜਿਹੜਾ ਵਪਾਰ ਹੈ ਉਹ ਅੱਛਾ ਚੱਲ ਰਿਹਾ ਹੈ ਤੇ ਦੋਵਾਂ ਦੇਸ਼ਾਂ ਦੇ ਜਿਹੜੇ ਪਾਰਟਨਰ ਨੇ ਉਹ ਫਾਇਦੇ ਵਿੱਚ ਹਨ। ਇਸ ਕਰਕੇ ਕੋਈ ਗੁੰਜਾਇਸ਼ ਹੀ ਨਹੀਂ ਬਣਦੀ ਕਿ ਕੈਨੇਡਾ ਜਿਹੜਾ ਉਹ ਯੂਐਸ ਦਾ ਕੋਈ ਸੂਬਾ ਬਣੇ। ਟਰੰਪ ਜਿਹੜਾ ਪਹਿਲਾਂ ਵੀ ਕੈਨੇਡਾ ਨੂੰ ਇਹ ਗੱਲ ਕਹਿ ਚੁੱਕਿਆ ਕਿ ਉਹ 51ਵਾਂ ਸੂਬਾ ਬਣ ਜਾਵੇ, ਯੂਐਸ ਵਿੱਚ ਸ਼ਾਮਿਲ ਹੋ ਜਾਵੇ, ਪਰ ਹੁਣ ਜਦੋਂ Trudeau ਦੇ ਅਸਤੀਫੇ ਦੀਆਂ ਖਬਰਾਂ ਸਾਹਮਣੇ ਆਈਆਂ ਤਾਂ ਟਰੰਪ ਨੇ ਫਿਰ ਇੱਕ ਵਾਰ ਇਹ ਗੱਲ ਕਹਿ ਦਿੱਤੀ ਕਿ ਅਮਰੀਕਾ ਕੈਨੇਡਾ ਮਿਲ ਕੇ ਮਹਾਨ ਦੇਸ਼ ਬਣੇਗਾ ਤੇ ਦੋਹਾਂ ਦੇਸ਼ਾਂ ਵਿਚਾਲੇ ਟੈਰਿਫ ਦੀ ਸਮੱਸਿਆ ਵੀ ਜਿਹੜੀ ਹੈ ਉਹ ਨਹੀਂ ਰਹੇਗੀ, ਟੈਰਿਫ ਟੈਕਸ ਦੀ ਸਮੱਸਿਆ ਬਿਲਕੁਲ ਵੀ ਖਤਮ ਕਰ ਦੇਵਾਂਗੇ। ਇਹ ਗੱਲ ਟਰੰਪ ਨੇ ਹੁਣ ਕਹੀ ਹੈ ਜੇਕਰ ਕੈਨੇਡਾ ਜਿਹੜਾ ਯੂਐਸ ਵਿੱਚ ਸ਼ਾਮਿਲ ਹੁੰਦਾ ਹੈ। ਟਰੰਪ ਨੇ ਇਹ ਵੀ ਕਿਹਾ ਕਿ ਅਸੀਂ ਤਾਂ ਸਬਸਿਡੀਜ਼ ਵੀ ਖਤਮ ਕਰ ਦੇਵਾਂਗੇ, ਇੰਨੀਆਂ ਸਬਸਿਡੀਜ਼ ਅਸੀਂ ਨਹੀਂ ਦੇ ਸਕਦੇ ਜੋ ਸਬਸਿਡੀਆਂ ਯੂਐਸ ਜਿਹੜਾ ਕੈਨੇਡਾ ਨੂੰ ਦੇ ਰਿਹਾ। ਤਾਂ ਟਰੰਪ ਨੇ ਕਿਹਾ ਕਿ ਅਸੀਂ ਸਾਰੀਆਂ ਸਬਸਿਡੀਆਂ ਜਿਹੜੀਆਂ ਉਹ ਖਤਮ ਕਰ ਦੇਵਾਂਗੇ ਜੇਕਰ Trudeau ਉਹਨਾਂ ਦੀ ਗੱਲ ਨਹੀਂ ਮੰਨਦੇ ਅਤੇ ਜੇਕਰ ਇਹ ਸੂਬਾ ਕੈਨੇਡਾ ਜਿਹੜਾ ਯੂਐਸ ਦੇ ਵਿੱਚ ਸ਼ਾਮਿਲ ਹੋ ਜਾਂਦਾ ਹੈ ਤਾਂ ਕਈ ਸਬਸਿਡੀਆਂ ਜਿਹੜੀਆਂ ਦਿੱਤੀਆਂ ਜਾਣਗੀਆਂ, ਕਈ ਫਾਇਦੇ ਦਿੱਤੇ ਜਾਣਗੇ। ਰੂਸ ਚੀਨ ਦੇ ਜਹਾਜ਼ਾਂ ਤੋਂ ਕੈਨੇਡਾ ਨੂੰ ਬਚਾਇਆ ਜਾਵੇਗਾ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਟਰੰਪ ਵੱਲੋਂ ਕਹੀਆਂ ਗਈਆਂ ਸੀ। ਟਰੰਪ ਵੱਲੋਂ ਬੀਤੇ ਦਿਨ ਇੱਕ ਟਵੀਟ ਵੀ ਪਾਇਆ ਗਿਆ ਸੀ, ਇੱਕ ਪੋਸਟਰ ਪਾਇਆ ਗਿਆ ਸੀ। ਨਕਸ਼ੇ ਦੇ ਉੱਤੇ, ਕੈਨੇਡਾ ਦੇ ਨਕਸ਼ੇ ਦੇ ਉੱਤੇ ਲਿਖਿਆ ਗਿਆ ਸੀ ਯੂਨਾਈਟਿਡ ਸਟੇਟ, US ਲਿਖਿਆ ਗਿਆ ਸੀ, ਜੋ ਸਾਫ਼ ਤੌਰ ਤੇ ਦਰਸਾਉਂਦਾ ਸੀ ਕਿ ਟਰੰਪ ਚਾਹੁੰਦੇ ਨੇ ਕਿ ਕੈਨੇਡਾ ਜਿਹੜਾ US ਵਿੱਚ ਸ਼ਾਮਿਲ ਹੋ ਜਾਵੇ, 51ਵਾਂ ਸੂਬਾ ਜਿਹੜਾ US ਦਾ ਕੈਨੇਡਾ ਬਣ ਜਾਵੇ। ਪਰ ਜਿਸ ਨੂੰ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਹੈ ਜਸਟਿਨ Trudeau ਨੇ ਤੇ ਕਹਿ ਦਿੱਤਾ ਹੈ ਕਿ ਕੋਈ ਗੁੰਜਾਇਸ਼ ਹੀ ਨਹੀਂ ਬਣਦੀ ਕਿ ਕੈਨੇਡਾ ਜਿਹੜਾ ਉਹ ਸੂਬਾ ਬਣ ਜਾਵੇ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਕੈਨੇਡਾ ਨੂੰ ਰੂਸ ਅਤੇ ਚੀਨ ਤੋਂ ਵੀ ਸੁਰੱਖਿਅਤ ਰੱਖਾਂਗੇ। ਟਰੰਪ ਨੇ ਤਾਂ ਕਹਿ ਦਿੱਤਾ ਕਿ ਅਸੀਂ ਹੁਣ ਪਨਾਮਾ ਨਹਿਰ ਤੇ ਕਬਜ਼ਾ ਵੀ ਕਰਾਂਗੇ, ਕਿਉਂਕਿ ਪਹਿਲਾਂ ਉਹ ਨਹਿਰ ਜਿਹੜੀ ਹੈ ਉਹ US ਕੋਲ ਹੁੰਦਾ ਸੀ, ਪਰ ਹੁਣ ਪਨਾਮਾ ਨਹਿਰ ਗ੍ਰੀਨਲੈਂਡ ਦੇ ਅੰਡਰ ਆਉਂਦੀ ਹੈ। ਨਹਿਰ ਜਿਹੜੀ ਹੈ ਹੁਣ ਗ੍ਰੀਨਲੈਂਡ ਦੇ ਅੰਡਰ ਆਉਂਦੀ ਹੈ, ਪਰ ਪਹਿਲਾਂ ਉਹ ਨਹਿਰ ਜਿਹੜੀ ਹੈ ਉਹ US under ਹੁੰਦੀ ਸੀ, US ਕੋਲ ਹੁੰਦੀ ਸੀ। ਤਾਂ ਟਰੰਪ ਨੇ ਇਹ ਵੀ ਵਾਰਨਿੰਗ ਦੇ ਦਿੱਤੀ ਹੈ ਕਿ ਜੇਕਰ ਤੁਸੀਂ ਸਾਡੀ ਗੱਲ ਨਹੀਂ ਮੰਨੀ ਤਾਂ ਅਸੀਂ ਜਿਹੜਾ ਹੁਣ ਪਨਾਮਾ ਨਹਿਰ ਤੇ ਕਬਜ਼ਾ ਕਰਾਂਗੇ, ਚਾਹੇ ਉਹਦੇ ਲਈ ਉਹਨਾਂ ਨੂੰ ਆਰਮੀ ਨੂੰ ਹੀ ਕਿਉਂ ਨਾ ਉਤਾਰਨਾ ਪਵੇ, ਉਹ ਇਸ ਗੱਲ ਤੇ ਪਿੱਛੇ ਨਹੀਂ ਹਟਣਗੇ। ਇਹ ਸਾਰਾ ਕੁਝ ਜਿਹੜਾ ਟਰੰਪ ਨੇ ਕਿਹਾ। ਤਾਂ ਇੱਕ ਤੁਹਾਨੂੰ ਮੈਪ ਵੀ ਦਿਖਾ ਰਹੇ ਹਾਂ, ਟਰੰਪ ਵੱਲੋਂ ਜੋ ਮੈਪ ਸ਼ੇਅਰ ਕੀਤਾ ਗਿਆ ਹੈ, ਟਰੰਪ ਵੱਲੋਂ ਕੈਨੇਡਾ ਦਾ ਨਕਸ਼ਾ ਸ਼ੇਅਰ ਕਰਕੇ ਉਸ ਉੱਤੇ US ਲਿਖਿਆ ਗਿਆ। ਤਾਂ US ਦੀ 51ਵੀਂ ਸਟੇਟ ਬਣ ਜਾਵੇ ਕੈਨੇਡਾ ਤਾਂ ਕੈਨੇਡਾ ਸੇਫ ਰਹੇਗਾ। ਇਸ ਤਰ੍ਹਾਂ ਦਾ ਜ਼ਿਕਰ ਉਹਨਾਂ ਨੇ ਆਪਣੀ ਪੋਸਟ ਦੇ ਵਿੱਚ ਕੀਤਾ ਹੈ। ਤਾਂ ਵੱਡੀ ਖਬਰ ਆ ਰਹੀ ਹੈ ਕਿ ਜਸਟਿਨ Trudeau ਨੇ ਠੁਕਰਾ ਦਿੱਤਾ ਟਰੰਪ ਦਾ Offer. ਡੋਨਾਲਡ ਟਰੰਪ ਨੇ ਕਿਹਾ ਸੀ ਕਿ ਕੈਨੇਡਾ ਨੂੰ US ਵਿੱਚ ਸ਼ਾਮਿਲ ਹੋ ਜਾਣਾ ਚਾਹੀਦਾ ਹੈ। ਕੈਨੇਡਾ ਤੇ US ਵਿਚਾਲੇ ਟੈਰਿਫ ਦੀ ਦਿੱਕਤ ਨੂੰ ਖਤਮ ਕਰ ਦੇਵਾਂਗੇ। ਕੈਨੇਡਾ ਨੂੰ ਅਸੀਂ ਚੀਨ ਤੇ ਰੂਸ ਦੇ ਜਹਾਜ਼ਾਂ ਤੋਂ ਬਚਾ ਕੇ ਰੱਖਾਂਗੇ। ਸਾਰੀਆਂ ਗੱਲਾਂ ਟਰੰਪ ਨੇ ਕਹੀਆਂ, ਪਰ Trudeau ਨੇ ਟਰੰਪ ਦੇ ਬਿਆਨ ਮਗਰੋਂ ਇਹ ਸਾਫ਼ ਜਿਹੜਾ ਜਵਾਬ ਦਿੱਤਾ ਹੈ ਕਿ ਕੋਈ ਗੁੰਜਾਇਸ਼ ਹੀ ਨਹੀਂ ਬਣਦੀ ਕਿ ਕੈਨੇਡਾ US ਵਿੱਚ ਸ਼ਾਮਿਲ ਹੋ ਜਾਵੇ। ਸਾਡੇ ਦੋਹਾਂ ਦੇਸ਼ਾਂ ਦੇ ਲੋਕ ਇੱਕ ਦੂਜੇ ਨਾਲ ਵਪਾਰ ਤੇ ਸੁਰੱਖਿਆ ਦੇ ਪਾਰਟਨਰ ਹੋਣ ਕਰਕੇ ਫਾਇਦੇ 'ਚ ਹਨ। ਇਹ ਵੀ ਗੱਲ Trudeau ਨੇ ਕਹੀ ਹੈ ਕਿ ਦੋਵਾਂ ਦੇਸ਼ਾਂ ਦੇ ਰਿਲੇਸ਼ਨ ਚੰਗੇ ਹੋ ਸਕਦੇ ਹਨ, ਦੋਵਾਂ ਦੇਸ਼ਾਂ ਵਿੱਚ ਜਿਹੜਾ ਵਪਾਰ ਚੱਲ ਰਿਹਾ, ਦੋਵਾਂ ਦੇਸ਼ਾਂ ਦੇ ਪਾਰਟਨਰ ਫਾਇਦੇ ਵਿੱਚ ਹਨ ਇਹਨਾਂ ਦੋਵਾਂ ਦੇਸ਼ਾਂ ਦੇ ਵਪਾਰ ਕਰਕੇ। ਤਾਂ ਇਹ ਵਪਾਰ ਜਿਹੜਾ ਖਤਮ ਨਹੀਂ ਕਰਨਾ ਚਾਹੁੰਦੇ, ਪਾਰਟਨਰਸ਼ਿਪ ਖਤਮ ਨਹੀਂ ਕਰਨੀ ਚਾਹੁੰਦੇ ਅਤੇ ਨਾ ਹੀ ਜਿਹੜਾ ਉਹ ਆਪਣਾ ਕੈਨੇਡਾ ਜਿਹੜਾ ਉਹ US ਦੇ ਵਿੱਚ ਸ਼ਾਮਿਲ ਹੋਵੇਗਾ।